ਪਟਿਆਲੇ ਰਾਜਪੁਰੇ ਤੇ ਰਸਤੇ ਤੇ ਇੱਕ ਕਸਬਾ ਆਉਂਦਾ ਬਹਾਦਰਗੜ੍ਹ। ਤੁਸੀਂ ਦਰਸ਼ਨ ਕੀਤੇ ਹੋਣੇ ਨੇ ਸ਼ਾਇਦ ਉਸ ਗੁਰਦੁਆਰੇ ਦੇ। ਮੇਰੇ ਮਨ ਸੀ ਵੀ ਉੱਥੇ ਕਥਾ ਕਰਨ ਲਈ, ਪਰ ਬਿਮਾਰੀ ਕਰਕੇ ਨਹੀਂ, ਪਰ ਕਰਾਂਗੇ ਜ਼ਰੂਰ ਅਸੀਂ ਜਾ ਕੇ ਮਹਾਰਾਜ ਜੀ ਦੇ ਇਹਨਾਂ ਸਥਾਨਾਂ ਤੇ। ਹਜ਼ੂਰ ਗੁਰੂ ਤੇਗ ਬਹਾਦਰ ਉੱਥੇ ਦੋ ਤਿੰਨ ਵਾਰੀ ਆਏ ਆ। ਇੱਕ ਵਾਰੀ 9 ਦਿਨ ਰਹਿ ਕੇ ਗਏ ਆ। ਇੱਕ ਵਾਰੀ ਸਤਿਗੁਰੂ ਜਦੋਂ ਸ਼ਹਾਦਤ ਲਈ ਗਏ ਤੇ ਚੌਮਾਸਾ ਉੱਥੇ ਕੱਟਿਆ, ਕੋਈ 3 ਮਹੀਨੇ ਕਹਿੰਦੇ ਨੇ। ਪਟਿਆਲਾ ਨਹੀਂ ਸੀ ਬਣਿਆ ਜਦੋਂ, ਆਪ ਸਭ ਨੂੰ ਪਤਾ ਹਿਸਟਰੀ ਦਾ। ਅਸਲ 'ਚ ਨਵਾਬ ਸੈਫ ਮੁਹੰਮਦ ਖਾਂ ਸੀ, ਜਿਹਨੂੰ ਅਸੀਂ ਸੈਫਦੀਨ ਵੀ ਕਹਿੰਦੇ ਹਾਂ। ਨਾਮ ਇਹਦਾ ਸੀ ਨਵਾਬ ਸੈਫ ਮੁਹੰਮਦ ਖਾਂ। ਇਹ ਕਸ਼ਮੀਰ ਦਾ ਗਵਰਨਰ ਰਿਹਾ ਹੈ। ਕੁਝ ਵਿਦਵਾਨ ਕਹਿੰਦੇ ਨੇ ਵੀ ਜਿਹੜਾ ਸੈਫ ਖਾਂ ਸੀ, ਇਹ ਔਰੰਗਜ਼ੇਬ ਦਾ ਮਤਰੇਆ ਭਰਾ ਸੀ। ਕੁਝ ਵਿਦਵਾਨ ਕਹਿੰਦੇ ਨੇ ਜੀ ਇਹ ਸ਼ਾਹਜਹਾਂ ਦਾ ਸਾਂਢੂ ਸੀ। ਕੁਝ ਕਹਿੰਦੇ ਧਰਮ ਦਾ ਭਰਾ ਸੀ। ਮੁੱਕਦੀ ਗੱਲ ਕੀ ਵੀ ਇਹ ਕਸ਼ਮੀਰ ਦਾ ਗਵਰਨਰ ਰਿਹਾ ਤੇ ਇਹਦੋਂ ਬਾਅਦ ਇਫਤਰ ਖਾਂ ਆਇਆ ਹੈ, ਜਿਹਨੇ ਫਿਰ ਪੂਰਾ ਕਸ਼ਮੀਰੀ ਪੰਡਤਾਂ ਉੱਤੇ ਜ਼ੁਲਮ ਕੀਤਾ। ਉਸ ਤੋਂ ਪਹਿਲਾਂ ਇਹ ਰਿਹਾ ਸੈਫ ਮੁਹੰਮਦ ਖਾਂ। ਇਹ ਬਹੁਤ ਹੀ ਨਰਮ ਦਿਲ ਸੀ, ਖੁੱਲ੍ਹ ਦਿਲਾ ਸੀ। ਮੈਂ ਆਪ ਨੂੰ ਸਿਰਫ ਇਹ ਬੇਨਤੀ ਕਰਨ ਲੱਗਾ, ਗੁਰੂ ਤੇਗ ਬਹਾਦਰ ਸਾਹਿਬ ਕਿੰਨਾ ਕਿੰਨਾ ਸਾਨੂੰ ਸਮਝਾਉਂਦੇ ਆ ਇਤਿਹਾਸ ਵਿੱਚੋਂ ਵੀ। ਤੇ ਮੇਰੀ ਇੱਛਾ ਮੈਂ ਉਹਨਾਂ ਦੇ ਇੱਕ ਇੱਕ ਸਿੱਖ ਦਾ ਜ਼ਿਕਰ ਜ਼ਰੂਰ ਕਰੀ ਜਾਵਾਂ, ਜਿਹੜੀ ਰਲਦੇ ਰਹੇ ਨਾਲ ਬਾਣੀ ਦੇ। ਹਜ਼ੂਰ ਸੱਚੇ ਪਾਤਸ਼ਾਹ ਦੇ ਪ੍ਰਤੀ ਇਹਦੇ ਅੰਦਰ ਭਾਵਨਾ ਕਿੱਥੋਂ ਪੈਦਾ ਹੋਈ? ਵਿਦਵਾਨ ਕਹਿੰਦੇ ਨੇ, ਇੱਕ ਤਾਂ ਸੀ ਮੂਸਾ ਰੋਪੜੀ ਜੀ, ਸੈਯਦ ਮੂਸਾ ਰੋਪੜੀ, ਜਿਹਦਾ ਉਹਦਾ ਜ਼ਿਕਰ ਕੀਤਾ ਵੀ ਤੁਸੀਂ ਘਰ ਕਿਉਂ ਬਣਾਉਂਦੇ ਪਏ ਹੋ, ਤੇ ਦੂਜਾ ਸੀ ਭੀਖਣ ਸ਼ਾਹ ਡਸਕੇ ਵਾਲਾ, ਇਹ ਨੇੜੇ ਸੀ। ਇਹਨਾਂ ਦੀ ਜਮਾਤ ਬਣ ਗਈ। ਕਸ਼ਮੀਰ ਤੋਂ ਰਿਟਾਇਰ ਕਰਕੇ ਗਵਰਨਰ ਸੀ ਇਹ ਸੈਫ ਮੁਹੰਮਦ ਖਾਂ, ਇਹਨੂੰ ਇਹ ਇਲਾਕਾ ਦੇ ਦਿੱਤਾ ਰੇਤਲਾ ਜਿਹਾ, ਸਮਝੋ ਕਿ ਸਜ਼ਾ ਹੀ ਸੀ, ਪਰ ਇੱਥੇ ਬੜੀ ਜੀ ਇਹਨੇ ਮਿਹਨਤ ਕੀਤੀ ਤੇ ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਦੱਸਿਆ, ਭਾਵਨਾ ਇਹਦੀ ਬਣ ਗਈ। ਇਹਨੇ ਕਿਲ੍ਹਾ ਬਣਾਇਆ, ਪਰ ਉਂਝ ਕਿਹਾ ਜਾਂਦਾ ਹੈ ਵੀ ਜਿਹੜਾ ਹੁਣ ਕਿਲ੍ਹਾ ਹੈ, ਇਹ ਅਸਲ 'ਚ ਮਹਾਰਾਜਾ ਅਮਰ ਸਿੰਘ ਨੇ ਬਣਾਇਆ ਹੈ। ਕਰਮ ਸਿੰਘ ਹੋਣਾਂ ਨੇ, ਫਿਰ ਅਮਰ ਸਿੰਘ ਹੋਣਾਂ ਨੇ। ਜਦੋਂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਗਏ, ਮਾਤਾ ਨਾਨਕੀ ਜੀ ਨਾਲ ਸਨ, ਮਾਤਾ ਗੁਜਰੀ ਜੀ ਨਾਲ ਸਨ, ਪਾਲਕੀ ਤੇ ਰਥ ਸੀ। ਤੇ ਇਸ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਆਪਣੀ ਜੀ ਯਾਤਰਾ ਜਿਹੜੀ ਕਰਦੇ ਸਨ, ਪਰਿਵਾਰ ਨਾਲ ਹੁੰਦਾ ਸੀ। ਇੱਕ ਰਥ ਹੋਣੀ, ਇੱਕ ਪਾਲਕੀ ਹੋਣੀ, ਗਾਵਾਂ, ਮੱਝਾਂ ਗਾਵਾਂ ਹੁੰਦੀਆਂ ਸਨ ਨਾਲ। ਹਜ਼ੂਰ ਸੱਚੇ ਪਾਤਸ਼ਾਹ ਜਦੋਂ ਗਏ ਤੇ ਸੈਫ ਖਾਨ ਨੇ ਕਿਹਾ ਸੀ, "ਚਰਨ ਪਾਇਓ।" ਸਤਿਗੁਰੂ ਗਏ, ਸੈਫ ਮੁਹੰਮਦ ਖਾਨ ਹਜ਼ੂਰ ਨੂੰ ਅੱਗੇ ਲੈਣ ਵਾਸਤੇ ਆਇਆ।
ਸਤਿਗੁਰੂ ਘੋੜੇ ਤੋਂ ਉਤਰਨ ਲੱਗੇ, ਇਹਨੇ ਅੱਗੇ ਵਧ ਕੇ ਕਿਹਾ, "ਮਹਾਰਾਜ, ਬਾਹਰ ਨਾ ਉਤਰਿਓ।" ਘੋੜੇ ਦੀਆਂ ਰਕਾਬਾਂ ਫੜ ਲਈਆਂ ਇਹਨੇ। ਇਹ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ, ਉਹਨੇ ਰਕਾਬ ਨੂੰ ਹੀ ਪਕੜਿਆ ਮਹਾਰਾਜ ਜੀ ਦੇ ਨੂੰ, ਜਿੱਥੇ ਹਜ਼ੂਰ ਦੇ ਚਰਨ ਸਨ ਨਾ ਜੀ। ਉਹਦੀ ਭਾਵਨਾ ਸੀ ਇੱਕ, ਉਹਨੇ ਪਕੜ ਕੇ ਕਿਹਾ, "ਨਾ, ਨਾ, ਇੱਥੇ ਨਾ ਉਤਰਿਓ।" ਨਾਲ ਨਾਲ ਤੁਰਦਾ ਗਿਆ, ਆਪਣੇ ਘਰ ਲੈ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਟਿਕਾਣਾ ਕੀਤਾ। ਮਸੀਤ ਬੜੀ ਸੋਹਣੀ ਬਣਾਈ। ਬਹਾਦਰਗੜ੍ਹ ਦੋ ਗੁਰਦੁਆਰੇ ਨੇ, ਮੈਂ ਅੱਗੇ ਬੇਨਤੀ ਕਰਨੀ ਹੈ, ਬਹਾਦਰਗੜ੍ਹ ਕਿਉਂ ਬਣਿਆ? ਇੱਕ ਗੁਰਦੁਆਰਾ ਬਾਹਰ ਹੈ ਜੀਟੀ ਰੋਡ ਕੋਲ, ਇੱਕ ਅੰਦਰ ਹੈ। ਕੁਝ ਕਹਿੰਦੇ ਨੇ ਬਾਹਰ ਅਸਲ 'ਚ ਗੁਰਸਿੱਖਾਂ ਦਾ ਡੇਰਾ ਸੀ, ਅੰਦਰ ਹਜ਼ੂਰ ਦਾ ਪਰਿਵਾਰ ਸੀ। ਮਹਾਰਾਜ ਜੀ ਜਦੋਂ ਗਏ ਜੀ, ਤੇ ਇਹਨੇ ਪਹਿਲੇ ਹੀ ਮਸੀਤ ਦੇ ਸਾਹਮਣੇ ਮਹਾਰਾਜ ਦਾ ਘਰ ਬਣਵਾ ਦਿੱਤਾ ਵੀ ਸੱਚੇ ਪਾਤਸ਼ਾਹ ਆਉਣਾ ਹੈ, ਤੇ ਉਹਨਾਂ ਵਸੇਬੇ ਵਾਸਤੇ ਨਵਾਂ ਸਥਾਨ ਬਣਾਇਆ। ਸਤਿਗੁਰੂ ਨੇ ਪੁੱਛ ਲਿਆ, "ਸੈਫ ਖਾਂ, ਇਹ ਘਰ ਮਸੀਤ ਬੜੀ ਸੋਹਣੀ ਬਣਾਈ, ਇਹ ਕਿਲ੍ਹਾ ਬੜਾ ਸੋਹਣਾ ਬਣਾਇਆ।" ਤੇ ਪ੍ਰਿੰਸੀਪਲ ਸਤਬੀਰ ਸਿੰਘ ਇੱਥੇ ਲਿਖਦੇ ਆ, ਮੈਂ ਤਾਂ ਹਵਾਲਾ ਦੇ ਦੇਣਾ ਕਿ ਇੱਕ ਆਰਟੀਕਲ ਇੱਕ ਕਿਤਾਬ 'ਚ ਨਹੀਂ ਕਿਸੇ 'ਚ। ਕਹਿੰਦੇ ਸੈਫ ਖਾਨ ਨੇ ਕਿਹਾ, "ਸੱਚੇ ਪਾਤਸ਼ਾਹ, ਇੱਥੇ ਭੇਡ ਸੂਈ ਸੀ ਤੇ ਦੋ ਬਘਿਆੜ ਭੇਡ ਦੇ ਬੱਚਿਆਂ ਨੂੰ ਖਾਣਾ ਚਾਹੁੰਦੇ ਸਨ ਤੇ ਭੇਡ ਨੇ ਦੋਨਾਂ ਬਘਿਆੜਾਂ ਨੂੰ ਦੌੜਾ ਦਿੱਤਾ। ਮੇਰੇ ਮਨ 'ਚ ਆਇਆ, ਥਾਂ ਬੜੀ ਕਰਮਾਂ ਵਾਲੀ, ਇੱਥੇ ਪੱਕਾ ਕਿਲ੍ਹਾ ਬਣਾਉਣਾ ਚਾਹੀਦਾ ਹੈ।" ਮਹਾਰਾਜ ਮੁਸਕਰਾ ਪਏ। ਹਜ਼ੂਰ ਜਦੋਂ ਅੰਦਰ ਜਾਂਦੇ ਆ ਤੇ ਸਤਿਗੁਰੂ ਪੁੱਛਦੇ ਆ, "ਆਹ ਕਾਹਦੇ ਲਈ ਬਣਾਇਆ ਏ ਬਈ? ਆਹ ਥਾਂ ਕਿਹਦੇ ਲਈ?" ਹੱਥ ਜੋੜ ਕੇ ਕਹਿੰਦਾ, "ਤੁਹਾਡੇ ਵਾਸਤੇ।" ਮਸੀਤ ਦੇ ਸਾਹਮਣੇ। ਕਹਿੰਦੇ, "ਕਾਹਦੇ ਲਈ?" ਕਹਿਣ ਲੱਗੇ, "ਆਪਲੇ ਵਸੇਬੇ ਲਈ, ਨਾਲੇ ਤੁਸੀਂ ਇੱਥੇ ਆਪਣਾ ਧਰਮ ਚਿੰਤਨ ਜੋ ਕਰਨਾ ਹੈ ਇੱਥੇ ਕਰ ਲਿਓ, ਮਸੀਤ ਵਿੱਚ ਨਮਾਜ਼ ਪੜ੍ਹ ਲਾਂਗੇ।" ਹਾਂ, ਸਤਿਗੁਰੂ ਹੱਸ ਪਏ, ਕਹਿਣ ਲੱਗੇ, "ਸੈਫ ਖਾਂ, ਇਸ ਭਰਮ ਨੂੰ ਦੂਰ ਕਰ ਦੇ, ਮਸੀਤ ਵੀ ਸਾਡਾ ਹੀ ਘਰ ਹੈ। ਇੱਕ ਪਾਸੇ ਤੂੰ ਬੈਠ ਜੀਂ, ਇੱਕ ਪਾਸੇ ਮੈਂ ਬੈਠ ਜਾਂਗਾ, ਗੱਲ ਤਾਂ ਇੱਕੋ ਬਾਪੂ ਦੀ ਕਰਨੀ ਹੈ ਨਾ।" ਸਤਿਗੁਰੂ ਜੇ ਤਿਲਕ ਜੰਝੂ ਨੂੰ ਪਿਆਰ ਕਰਦੇ ਆ ਨਾ, ਪਿਆਰ ਦਾ ਮਤਲਬ ਉਹਦੀ ਆਜ਼ਾਦੀ, ਇਹ ਪਿਆਰ ਦਾ ਅਰਥ ਕੋਈ ਹੋਰ ਨਾ ਕਰਿਓ। ਉੱਥੇ ਜੇ ਸੱਚ ਧਰਮ ਮਸੀਤ ਹੈ, ਦਿਉਰਾ ਮਸੀਤ ਸੋਈ ਗੁਰੂ ਗੋਬਿੰਦ ਸਿੰਘ ਕਹਿੰਦੇ, ਕਹਿਣ ਲੱਗੇ ਇੱਥੇ ਅਸੀਂ ਵੀ। ਤੇ ਸੈਫ ਖਾਂ ਬੜਾ ਹੀ ਸਿਆਣਾ ਸੀ। ਉਹਦੀ ਮੈਂ ਇੱਕ ਘਟਨਾ ਆਪ ਨੂੰ ਸੁਣਾਨਾ। ਉਹ ਕਹਿੰਦਾ ਹੁੰਦਾ ਸੀ, ਕਹਿੰਦਾ, ਪਹਿਲੀ ਗੱਲ, ਬਹਿਸ ਕਰਦਿਆਂ ਕਦੀ ਖਿਝਣਾ ਨਹੀਂ ਚਾਹੀਦਾ, ਬਹਿਸ ਕਰਦਿਆਂ ਕਦੀ ਗਾਲੀ ਗਲੋਚ ਤੇ ਨਹੀਂ ਆਉਣਾ ਚਾਹੀਦਾ, ਬਹਿਸ ਕਰਦਿਆਂ ਕਦੀ ਤਪਣਾ ਨਹੀਂ ਚਾਹੀਦਾ। ਮੈਨੂੰ ਅਗਲਾ ਨੁਕਤਾ ਬੜਾ ਚੰਗਾ ਲੱਗਾ, ਜਿਹਦੇ ਨਾਲ ਤੁਸੀਂ ਗੱਲ ਕਰ ਰਹੇ ਹੋ, ਚਰਚਾ ਕਰ ਰਹੇ ਹੋ, ਜੇ ਉਹਦੀ ਗੱਲ ਚੰਗੀ ਏ ਤੇ ਆਪਣੇ ਹਉਮੈ ਨੂੰ ਛੱਡ ਕੇ ਉਹਨੂੰ ਮੰਨ ਲਓ, ਉਹ ਠੀਕ ਕਹਿ ਰਿਹਾ ਹੈ, ਉਹਨੂੰ ਸਵੀਕਾਰ ਕਰ ਲਓ। ਤੇ ਨਾਲ ਕਹਿੰਦਾ ਸੀ, ਜੇ ਉਹ ਗਲਤ ਹੈ, ਇੱਕ ਦੋ ਵਾਰੀ ਸਮਝਾਓ, ਨਹੀਂ ਸਮਝਦਾ, ਉਹਨੂੰ ਕਹਿ ਸਕਦਾ, ਹੋ ਸਕਦਾ ਤੂੰ ਵੀ ਠੀਕ ਹੀ ਹੋਵੇਂ, ਖਹਿੜਾ ਛੁੱਟ ਜਾਊਗਾ।
ਵੀ ਹੋ ਸਕਦਾ ਇਹ ਨਹੀਂ ਵੀ ਤੂੰ ਠੀਕ ਹੈ, ਹੋ ਸਕਦਾ ਤੇਰੇ ਮੁਤਾਬਕ ਤੂੰ ਠੀਕ ਹੋਵੇਂ। ਉਹ ਹਜ਼ੂਰ ਨੂੰ ਆਪਣੇ ਘਰ ਲੈ ਗਿਆ, ਉੱਥੇ ਸਤਿਗੁਰੂ ਦੀ ਸੇਵਾ ਕੀਤੀ ਉਹਨੇ। ਇੱਥੋਂ ਫਿਰ ਸਤਿਗੁਰੂ ਪਟਿਆਲੇ ਦੇ ਨੇੜੇ ਜੀ ਕਾਫੀ ਜ਼ਿਆਦਾ ਹਜ਼ੂਰ ਦੇ ਆਪਣੇ ਅਸਥਾਨ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ। ਇੱਥੋਂ ਮਹਾਰਾਜ ਪਿੰਡਾਂ ਵੀ ਜਾਣਾ, ਇਹ ਰੂਹਾਨੀ ਪ੍ਰਚਾਰ ਜੀ, ਰੱਬੀ ਪ੍ਰਚਾਰ, ਨਾਮ ਦੀਆਂ ਦਾਤਾਂ ਵੰਡਣੀਆਂ। ਜਦੋਂ ਤੁਰਨ ਲੱਗੇ ਪਹਿਲੀ ਵਾਰ ਤੇ ਸੈਫ ਖਾਂ ਕਹਿੰਦਾ, ਮੈਨੂੰ ਉਪਦੇਸ਼ ਦਿਓ। ਮੈਂ ਤਾਂ ਬੇਨਤੀ ਕਰ ਰਿਹਾ ਜੋ ਅੱਜ ਸ਼ਬਦ ਹੈ, ਮੈਨੂੰ ਉਪਦੇਸ਼ ਦਿਓ। ਸਤਿਗੁਰਾਂ ਦੇ ਚਰਨਾਂ 'ਚ ਡਿੱਗ ਪਿਆ। ਇਹ ਘਰ ਤਾਂ ਲੈ ਗਿਆ, ਬੇਗਮਾਂ ਨੇ ਕਿਹਾ ਸੀ ਅਸੀਂ ਰੋਜ਼ ਸਤਿਗੁਰੂ ਦੀ ਸਤ ਸੰਗਤ ਕਰਨੀ ਹੈ। ਕਹਿੰਦੇ ਉਪਦੇਸ਼ ਦਿਓ। ਮੱਥਾ ਟੇਕ ਕੇ ਸਾਹਮਣੇ ਖਲੋ ਗਿਆ। ਹਜ਼ੂਰ ਕਹਿੰਦੇ, ਸੈਫ ਖਾਂ, ਜ਼ਮੀਨ ਬੜੀ ਵਧੀਆ ਤੇਰੇ ਅੰਦਰ ਦੀ, ਅੱਲਾ ਨੂੰ ਕਦੀ ਨਹੀਂ ਵਿਸਰਨਾ, ਅੱਲਾ ਨੂੰ ਹਮੇਸ਼ਾ ਯਾਦ ਰੱਖੀ। ਦੂਜੀ ਗੱਲ, ਫਕੀਰ ਦੀ ਸੇਵਾ ਜ਼ਰੂਰ ਕਰੀ, ਫਕੀਰਾਂ ਦੀ ਸੇਵਾ, ਇਬਾਦਤ ਵਾਲਿਆਂ ਦੀ ਸੇਵਾ ਜ਼ਰੂਰ ਕਰੀ, ਬੰਦਗੀ ਦਾ ਕਦੀ ਨਾਗਾ ਨਹੀਂ ਪੈਣ ਦੇਣਾ। ਇਸ ਤੋਂ ਅੱਗੇ ਕਿਹਾ, ਸਭ ਕੁਝ ਕਰਕੇ ਕਦੀ ਅਪਣਤ ਨਹੀਂ ਜਨਾਣੀ, ਹਮੇਸ਼ਾ ਮਨ ਨੂੰ ਨੀਵਾਂ ਹੀ ਰੱਖਣਾ ਹੈ। ਨੀਵੀਆਂ ਥਾਵਾਂ ਉੱਤੇ ਪਾਣੀ ਟਿਕਦਾ ਹੁੰਦਾ ਹੈ ਤੇ ਜਿੱਥੇ ਮਨ ਨੀਵੇਂ ਹੋ ਜਾਣ ਉੱਥੇ ਰੱਬ ਦੀ ਬਾਣੀ ਟਿਕਦੀ ਹੁੰਦੀ ਹੈ।